ਇਸ ਤਰ੍ਹਾਂ ਅਸੀਂ ਜਿਹੜਾ ਸਾਡੇ ਕੋਲ ਇਤਿਹਾਸ ਪਹੁੰਚਦਾ, ਉਹਦੇ ਵਿੱਚ ਛਾਂਟਣਾ ਹੁੰਦਾ ਵੀ ਇਤਿਹਾਸ ਦਾ ਹਿੱਸਾ ਕਿਹੜਾ ਸਹੀ ਆ, ਕਿਹੜਾ ਗਲਤ ਆ। ਜਿਹੜਾ ਇਤਿਹਾਸ ਦਾ ਹਿੱਸਾ ਗਲਤ ਸੀ, ਉਹਦੇ ਵਿੱਚੋਂ ਅਸੀਂ ਉਹਨੂੰ ਛਾਂਟ ਕੇ ਪਰੇ ਸੁੱਟਣਾ ਹੁੰਦਾ ਤੇ ਸਹੀ ਇਤਿਹਾਸ ਦਾ ਹਿੱਸਾ ਕੱਢ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਹੁੰਦਾ। ਅੱਜ ਮੈਨੂੰ ਬੜੀ ਖੁਸ਼ੀ ਹੋਈ ਵੀ ਜਦੋਂ ਇਹ ਅਵਾਰਡ ਦਿੱਤਾ ਗਿਆ, ਉਸ ਸ਼ਖਸ ਦੇ ਨਾਂ ਦਿੱਤਾ ਗਿਆ, ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਦੇ ਨਾਂ ਦੇ ਉੱਤੇ, ਜਿਨ੍ਹਾਂ ਨੇ ਕਬਰਾਂ ਦੇ ਵਿੱਚੋਂ ਇਤਿਹਾਸ ਕੱਢ ਕੇ ਸਾਡੇ ਸਾਹਮਣੇ ਲਿਆਂਦਾ। ਇੱਕ ਬਹੁਤ ਵੱਡੀ ਕਿਤਾਬ ਲਿਖੀ ਉਹਨਾਂ ਨੇ, ਭਾਰਤੀ ਲੋਕ ਨੀਚ ਕਿਵੇਂ ਬਣੇ। ਵੈਸੇ ਦੋ ਦਰਜਨ ਤੋਂ ਵੱਧ ਕਿਤਾਬਾਂ ਨੇ ਉਹਨਾਂ ਦੀਆਂ। ਮੈਨੂੰ ਇਸ ਗੱਲ ਦਾ ਮਾਣ ਜਾਂਦਾ ਕਿ ਭਾਰਤੀ ਲੋਕ ਨੀਚ ਕਿਵੇਂ ਬਣੇ ਪੁਸਤਕ ਦਾ 9ਵਾਂ ਤੇ 10ਵਾਂ ਐਡੀਸ਼ਨ ਮੇਰੇ ਹੱਥੀਂ ਟਾਈਪ ਹੋਇਆ। ਯਾਨੀ ਇੱਕ ਕਿਤਾਬ।